ਦੇ ਵਿੱਚ ਤੁਸੀਂ ਜਿਹੜੇ ਵਿਆਹ ਤੇ ਸ਼ਗਨ ਦੇ ਕੇ ਆਏ ਹੋ, ਜੇ ਤੁਸੀਂ ਪਨੀਰ ਖਾਧਾ ਉਹ ਤਾਂ ਨਕਲੀ ਖਾ ਕੇ ਆਏ ਹੋ, ਇਹ ਪੱਕੀ ਗੱਲ ਆ। ਕਿਉਂਕਿ ਜਿੰਨੇ ਵਿਆਹਾਂ ਦੇ ਵਿੱਚ, ਜਿੰਨੇ ਪ੍ਰੋਗਰਾਮਾਂ 'ਚ ਆਪਾਂ ਪਿੰਡਾਂ ਵਾਲੇ ਵੀ ਜਿੰਨੇ ਕੈਟਰਿੰਗ ਕਰਦੇ ਆ, ਉਹ ਕੈਟਰ ਨੂੰ ਆਪਾਂ ਕਹਿ ਦਿੰਦੇ ਆ ਯਾਰ ਪਨੀਰ ਲਿਆਈ, ਆਪਾਂ ਦੁੱਧ ਨਹੀਂ ਲੈਂਦੇ। ਉਹ ਕਹਿੰਦੇ ਦੁੱਧ ਦਾ ਪ੍ਰਬੰਧ ਕਿੱਥੋਂ ਕਰਾਂਗੇ? ਉਹਨੇ ਦੁੱਧ ਵਾਲਾ ਪਨੀਰ ਤਾਂ ਸਾਢੇ ਚਾਰ ਸੌ ਨੂੰ ਪੈਣਾ, ਤੁਹਾਡਾ ਕੈਟਰ ਤੁਹਾਨੂੰ ਉਹੀ ਪਨੀਰ ਢਾਈ ਸੌ ਰੁਪਏ ਦੇ ਦਿੰਦਾ ਜੀ। ਇਸ ਕਰਕੇ ਸਾਰਿਆਂ ਨਾਲੋਂ ਵੱਧ ਦੁੱਧ ਪਨੀਰ 'ਚ ਲੱਗਦਾ। ਘਿਓ ਨਕਲੀ, ਪਨੀਰ ਨਕਲੀ, ਹੋਰ ਪ੍ਰੋਡਕਟ ਨਕਲੀ। ਅੱਗੇ ਆਪਾਂ ਕਹਿੰਦੇ ਹੁੰਦੇ ਸੀ ਕਿ ਹਲਵਾਈ ਜੀ ਕਿੰਨਾ ਦੁੱਧ ਲੈਂਦਾ? ਉਹ ਕਹਿੰਦੇ ਆ ਸਾਡੇ ਕਸਬੇ ਵਾਲਾ ਹਲਵਾਈ ਆ, ਇਹ ਵੀਹ ਕੁਇੰਟਲ ਦੁੱਧ ਲੈਂਦਾ। ਉਹੀ ਹਲਵਾਈ ਹੁਣ ਵੀਹ ਕਿਲੋ ਦੁੱਧ ਮਸਾਂ ਲੈਂਦਾ ਹੋਊਗਾ, ਕਿਉਂਕਿ ਉਹਨੂੰ ਖੋਆ ਵੀ ਬਣਿਆ ਬਣਾਇਆ ਨਕਲੀ ਆ ਰਿਹਾ, ਉਹਦੇ ਕੋਲ ਪਨੀਰ ਵੀ ਨਕਲੀ ਆ ਰਿਹਾ, ਉਹ ਸਭ ਕੁਝ ਬਣਿਆ ਬਣਾਇਆ ਲੈ ਰਿਹਾ, ਉਹ ਆਪਦਾ ਖੁਰਚਣਾ ਦਾ ਚਲਾਉਣਾ ਹੀ ਭੁੱਲ ਗਿਆ। ਇਸ ਕਰਕੇ ਮੈਂ ਮੰਤਰੀ ਸਾਹਿਬ ਨੂੰ ਕਹਿੰਦਾ ਵੀ ਕ੍ਰਾਂਤੀ ਆਈ ਹੋਈ ਆ ਪੰਜਾਬ ਦੇ ਵਿੱਚ ਡੇਅਰੀ ਦੀ। ਪੰਜਾਬ ਦਾ ਡੇਅਰੀ ਫਾਰਮਰ ਅੱਜ ਸਾਰੇ ਹਿੰਦੁਸਤਾਨ ਨੂੰ ਗਾਈਆਂ ਵੇਚਦਾ। ਪੰਜਾਬ ਇਹ ਜਿਹੀ ਸਟੇਟ ਆ ਜਿਹੜੀ ਪੰਜਾਹ ਪਰਸੈਂਟ ਇਕੱਲੀ ਕਮਰਸ਼ੀਅਲ ਡੇਅਰੀ ਫਾਰਮਿੰਗ ਪੰਜਾਬ 'ਚ ਆ, ਪੰਜਾਹ ਪਰਸੈਂਟ ਸਾਰੇ ਹਿੰਦੁਸਤਾਨ 'ਚ ਆ। ਤੇ ਕੀ ਜੇ ਸਰਕਾਰ ਥੋੜ੍ਹੀ ਜਿਹੀ ਇੰਨਾ ਕੁ ਕੰਮ ਕਰ ਦੇਵੇ ਵੀ ਇਹ ਨਕਲੀ ਪ੍ਰੋਡਕਟ, ਨਕਲੀ ਖੁੱਲੀ ਚੀਜ਼ ਬੰਦ ਕਰਾ ਦੇਵੇ, ਸਾਰੀ ਚੀਜ਼ ਪੈਕਿੰਗ, ਜੇ ਜੇ ਪਨੀਰ ਪੈਕਟ ਦੇ ਵਿੱਚ ਹੋਊਗਾ, ਚਾਹੇ ਸਾਡਾ ਕੋਈ ਕਿਸਾਨ ਹੀ ਪੈਕਟ ਪੈਕਟ ਦੇ ਵਿੱਚ ਲੈ ਕੇ ਆਵੇ, ਜੇ ਉਹ ਲਿਖਿਆ ਹੋਊਗਾ ਫਲਾਨੇ ਸਿੰਘ ਦਾ ਪਨੀਰ ਆ, ਉਹ ਫੜਿਆ ਜਾਊਗਾ ਤਾਂ ਉਹਤੇ ਕਾਰਵਾਈ ਹੋ ਜਾਊਗੀ। ਮੈਂ ਮੰਤਰੀ ਜੀ ਨੂੰ ਦੱਸਣਾ ਚਾਹੁੰਦਾ, ਅਸੀਂ ਜਿਹੜਾ ਤੰਦਰੁਸਤ ਪੰਜਾਬ ਦੇ ਲਈ ਸਾਡੀ ਐਸੋਸੀਏਸ਼ਨ ਨੇ ਪਿਛਲੇ ਚਾਰ ਸਾਲ ਪਹਿਲਾਂ ਅਸੀਂ ਸਾਰੇ ਪੰਜਾਬ ਦੇ ਵਿੱਚੋਂ ਪਨੀਰ ਫੜਾਇਆ, ਜਦੋਂ ਕਾਂਗਰਸ ਦੀ ਸਰਕਾਰ ਸੀਗੀ, ਪਨੀਰ ਫੜਾਇਆ, ਅਸੀਂ ਉਹਨਾਂ ਦੇ ਗਵਾਹ ਬਣੇ। ਅਸੀਂ ਤਾਂ ਹੁਣ ਤੱਕ ਤਰੀਕਾਂ ਭੁਗਤਦੇ ਹਾਂ ਅਸੀਂ, ਮੈਂ ਵੀ ਖੁਦ ਫਰੀਦਕੋਟ ਤਰੀਕ ਭੁਗਤਣ ਜਾਂਦਾ। ਅਸੀਂ ਤਾਂ ਚੋਰਾਂ ਨੂੰ ਖੜੇ ਹੁੰਦੇ ਆ ਜਿਵੇਂ ਸਾਈ ਕੋਈ ਜੁਰਮ ਕੀਤਾ, ਕਿਉਂਕਿ ਸਰਕਾਰੀ ਵਕੀਲ ਵੀ ਉਹਨਾਂ ਨਾਲ ਰਲ ਜਾਂਦਾ ਤੇ ਬਾਕੀ ਸਾਰਾ ਸਿਸਟਮ ਉਹਨਾਂ ਨਾਲ ਰਲਿਆ ਹੁੰਦਾ। ਸਾਨੂੰ ਤਾਂ ਖੜਾ ਲੈਂਦੇ ਸਵੇਰ ਤੋਂ ਵੀ ਸ਼ਾਮ ਤੱਕ, ਉਹ ਖੜਾ ਕੇ ਫਿਰ ਤੋਰ ਦਿੰਦੇ ਵੀ ਚਾਰ ਮਹੀਨੇ ਨੂੰ ਆ ਜਿਓ। ਉਹ ਜਿਹੜੇ ਬੰਦੇ ਨੇ ਜਿਹਨੂੰ ਫੜਿਆ ਵਾ, ਉਹ ਵੀਹ ਹਜ਼ਾਰ ਰੁਪਏ ਜੁਰਮਾਨਾ ਕਰਕੇ ਉਹ ਆਰਾਮ ਨਾਲ ਟੌਰ ਨਾਲ ਕੁਰਸੀ ਤੇ ਬੈਠਾ ਹੁੰਦਾ। ਤੇ ਅਸੀਂ ਤਾਂ ਜਦੋਂ ਚਾਰ ਸਾਲ ਪਹਿਲਾਂ ਫੜੇ ਸੀ, ਅਸੀਂ ਹਿਸਾਬ ਲਾ ਲਿਆ ਸੀ ਤਾਂ ਫਿਰ ਪੰਜ ਸੱਤ ਦਾ ਕੁੱਟੇ ਅਸੀਂ ਤਾਂ ਸ਼ਟਰ ਲਾ ਕੇ। ਅਸੀਂ ਕਿਹਾ ਵੀ ਆਪਦਾ ਕੰਮ ਵੀ ਤਸੱਲੀ ਨਾਲ ਕਰ ਲਓ, ਜਿਹੜਾ ਇਹਨਾਂ ਨੇ ਕਿਸੇ ਤੋਂ ਨਹੀਂ ਕੁਛ ਹੋਣਾ ਹੈਗਾ। ਅ ਸਾਨੂੰ ਐਂਡ ਤੇ ਕੁੱਟਣੇ ਹੀ ਪੈਣੇ ਆ। ਇਹ ਸਰਕਾਰਾਂ ਨੇ ਕੁਛ ਕਰਤਾ ਕਰਤਾ, ਨਹੀਂ ਸਾਨੂੰ ਇਹਨਾਂ ਦੀ ਲੱਤਾਂ ਬਾਹਾਂ ਤੋੜਨੀਆਂ ਪੈਣਗੀਆਂ। ਇਸ ਕਰਕੇ ਮੈਂ ਮੰਤਰੀ ਜੀ ਨੂੰ ਇਹ ਕਹਿੰਦਾ ਕਿ ਤੁਸੀਂ ਇੰਨਾ ਕੰਮ ਕਰਦੇ ਹੋ ਜੀ, ਤੁਸੀਂ ਘੱਟੋ ਘੱਟ ਹੈਲਥ ਵਾਲਿਆਂ ਨੂੰ ਕਹਿ ਕੇ।